ਪਹਿਲੇ ਤਾਂ ਇਹ ਦੱਸੋ ਕਿ Harsimran ਘਰ ਦਾ ਕਿੰਨਾ ਕੁ ਬੀਬਾ ਬੱਚਾ ਸੀਗਾ?
ਬਹੁਤ ਬੀਬਾ ਹੈ।
ਉਹ ਤਾਂ ਕਹਿੰਦੇ ਮੈਨੂੰ ਕੁੱਟ ਹੀ ਬਹੁਤ ਪੈਂਦੀ ਸੀਗੀ। ਸੱਚ ਬੋਲਿਓ ਮੈਨੂੰ।
ਜੇ ਕੁੱਟ ਪੈਂਦੀ ਹੁੰਦੀ ਤਾਂ ਫਿਰ ਰੋਣਾ ਨਹੀਂ ਸੀ ਨਿਕਲਦਾ।
ਅੱਛਾ, ਉਹ ਵਾਲੇ ਮੰਮੀ ਤੇ ਨਹੀਂ ਆਵਾਜ਼ ਕੱਢੀ ਤੇ ਖੋਰ ਪਏਗੀ।
ਨਹੀਂ, ਐ ਤਾਂ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਤਾਂ ਰੱਖਣਾ ਹੀ ਪੈਂਦਾ। ਐਨੇ ਖੁੱਲ੍ਹ ਨਹੀਂ ਸੀ ਦਿੱਤੇ ਇਹਨੂੰ।
ਠੀਕ ਹੈ ਜੀ।
ਜਦੋਂ ਵਧੀਆ ਅੱਛੇ ਕੰਮਾਂ 'ਚ ਪੈ ਗਿਆ, ਫਿਰ ਅਸੀਂ ਰੋਕਿਆ ਨਹੀਂ।
ਆ ਜਾਓ ਆ ਜਾਓ, ਹੁਣ ਬੱਚੇ ਦੀ ਰਿਪੋਰਟ ਕਾਰਡ ਮੰਮੀ ਦੇ ਹੈ ਨਾ ਸਾਹਮਣੇ ਸਾਹਮਣੇ।
ਵੀ ਇਹ ਛੋਟਾ ਹੁੰਦਾ ਕੋਈ ਸ਼ਰਾਰਤੀ ਨਹੀਂ ਸੀਗਾ।
ਜੀ।
ਉਹ ਰੱਖਿਆ ਦਬਦਬਾ ਜੇ ਚ ਐਮਐਲਏ ਸਾਹਿਬ ਨੇ ਵੀ। ਮੈਂ ਇਹਦੇ ਪਿੱਛੇ ਇਹਦੇ ਡੈਡੀ ਨਾਲ ਵੀ ਲੜ ਪੈਂਦੀ ਵੀ ਕੀ ਗੱਲ ਇੰਨਾ ਕਿਉਂ ਮੇਰੇ ਬੱਚੇ ਨੂੰ ਝਿੜਕਦੇ ਹੋ ਨਾ। ਤੇ ਉਹ ਤਾਂ ਪਤਾ ਹੈ ਵੀ ਉਹ ਵੀ ਆਂਢ ਗੁਆਂਢ ਦੀ ਕੁੜੀ ਨੇ ਇੱਕ ਆਈ, ਮਾਸਟਰ ਜੀ ਦੇ ਬੇਟੇ ਦੇ ਨੈਣ ਨਕਸ਼ ਐਕਟਰਾਂ ਵਰਗੇ ਹੈ।
ਪਰ ਮੈਂ ਐਕਟਰ ਤਾਂ ਬਣਨਾ ਚਾਹੁੰਦਾ ਸੀ, ਇਹ ਤਾਂ ਤੁਹਾਨੂੰ ਪਤਾ ਨਾ।
ਅੱਛਾ,
ਹੁਣ ਉਹ ਗੱਲ ਯਾਦ ਆਉਂਦੀ ਹੈ ਵੀ ਐਕਟਰ ਬਣ ਗਏ।
ਰਾਈਟ। ਕਿੰਨੇ ਟਾਈਮ ਬਾਅਦ ਸਿਨੇਮਾ 'ਚ ਮੰਮੀ ਨਾਲ ਬਹਿ ਕੇ ਫਿਲਮ ਦੇਖੀ?
ਤੇ ਨਾਲ ਦੇਖ ਰਹੇ ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਜੋੜੀ ਦੇਖੀ ਸੀ ਲਾਸਟ ਟਾਈਮ, ਹਨਾ?
ਜੋੜੀ ਦੇ।
ਜੋੜੀ ਦੇਖੀ ਸੀ, ਬਾ ਮੇਰੀਆਂ ਹੀ ਦੇਖਦੇ ਆ ਜ਼ਿਆਦਾ ਤਾਂ।
ਅੱਛੀ ਗੱਲ ਹੈ, ਜਦੋਂ ਬੇਟਾ ਹੀ ਹੀਰੋ ਹੋਵੇ ਫਿਰ ਲੋੜ ਵੀ ਕੀ ਹੈ।
ਹਾਂਜੀ ਹਾਂਜੀ,
ਮੰਮਾ ਕੀ ਬੈਠੇ ਸੋਚ ਰਹੇ ਸੀ Harsimran ਦੇ?
ਬਹੁਤ ਖੁਸ਼ ਹੋਈ ਮੈਂ। ਤੇ ਪਿੱਛੇ ਜੇ ਆ ਕੇ ਤਾਂ ਮੈਨੂੰ ਜਦੋਂ ਮਾਂ ਮਾਂ ਜੇ ਕਰਨ ਲੱਗੇ, ਮੈਨੂੰ ਆਏ ਦੁੱਖ ਜਿਹਾ ਆਇਆ ਵੀ ਆਹ ਦਿਨ ਨਾ ਕਿਸੇ ਨੂੰ ਦਿਖਾਵੇ ਪਰਮਾਤਮਾ, ਮਾਂ ਬਾਪ ਤਾਂ ਨਾਲ ਹੀ ਹੋਣਾ ਹੈ ਨਾ।
ਜੀ
ਫਿਲਮ ਸਾਨੂੰ ਬਹੁਤ ਅੱਛੀ ਲੱਗੀ ਜੀ। ਪਹਿਲੀ ਗੱਲ ਤਾਂ ਇਹ ਮੇਰੇ ਤੋਂ ਛੋਟਾ, ਸਾਡੇ ਦੋਵਾਂ ਭੈਣਾਂ ਤੋਂ ਇਹ ਛੋਟਾ, ਬੜਾ ਲਾਡਲਾ।
ਜੀ।
ਮੈਨੂੰ ਪ੍ਰਾਊਡ ਹੈ ਕਿ ਮੈਂ ਇਹਦੀ ਸਿਸਟਰ ਹਾਂ ਔਰ ਪਰਮਾਤਮਾ ਕਰੇ ਇਹਨੂੰ ਹੋਰ ਤਰੱਕੀਆਂ ਦੇਵੇ।
ਸੋ Mr. Shudai finally release ਹੋ ਚੁੱਕੀ ਹੈ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਆਪ ਦਾ ਪੁੱਤ ਉਂਗਲ ਫੜ ਕੇ ਤੁਰਨਾ ਸ਼ੁਰੂ ਕਰਦਾ ਤੇ ਉਸ ਤੋਂ ਬਾਅਦ ਜਦੋਂ ਵੱਡੇ ਪਰਦੇ ਤੇ ਆਉਂਦਾ ਤੇ ਇੱਕ ਮਾਂ ਦੇ ਲਈ, ਇੱਕ ਪਰਿਵਾਰ ਦੇ ਲਈ ਬੜਾ ਫਖਰ ਵਾਲੀ ਗੱਲ ਹੁੰਦੀ ਹੈ। ਸੋ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
Harsimran ਦੇ ਮੰਮਾ ਸਾਡੇ ਨਾਲ ਨੇ। ਪਹਿਲੇ ਤਾਂ ਇਹ ਦੱਸੋ ਕਿ Harsimran ਘਰ ਦਾ ਕਿੰਨਾ ਕੁ ਬੀਬਾ ਬੱਚਾ ਸੀਗਾ?
ਬਹੁਤ ਬੀਬਾ ਹੈ।
ਉਹ ਤਾਂ ਕਹਿੰਦੇ ਮੈਨੂੰ ਕੁੱਟ ਹੀ ਬਹੁਤ ਪੈਂਦੀ ਸੀਗੀ। ਸੱਚ ਬੋਲਿਓ ਮੈਨੂੰ।
ਹਾਂਜੀ ਹਾਂਜੀ, ਜੇ ਕੁੱਟ ਪੈਂਦੀ ਹੁੰਦੀ ਤਾਂ ਫਿਰ ਰੋਣਾ ਨਹੀਂ ਸੀ ਨਿਕਲਦਾ।
ਅੱਛਾ, ਕਿਉਂ ਤੁਸੀਂ ਕੱਢਣ ਨਹੀਂ ਸੀ ਦਿੰਦੇ? ਉਹ ਵਾਲੇ ਮੰਮੀ ਤੇ ਨਹੀਂ ਆਵਾਜ਼ ਕੱਢੀ ਤੇ ਖੋਰ ਪਏਗੀ।
ਨਹੀਂ, ਐ ਤਾਂ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਤਾਂ ਰੱਖਣਾ ਹੀ ਪੈਂਦਾ। ਐਨੇ ਖੁੱਲ੍ਹ ਨਹੀਂ ਸੀ ਦਿੱਤੇ ਇਹਨੂੰ।
ਠੀਕ ਹੈ ਜੀ।
ਜਦੋਂ ਵਧੀਆ ਅੱਛੇ ਕੰਮਾਂ 'ਚ ਪੈ ਗਿਆ, ਫਿਰ ਅਸੀਂ ਰੋਕਿਆ ਨਹੀਂ।
ਓਕੇ। ਤੇ ਗਾਣ ਦਾ ਸ਼ੌਂਕ ਹੈ, ਇਹ ਉਹਨਾਂ ਨੇ ਕਦੋਂ ਦੱਸਿਆ?
ਹਾਂ,
ਅੱਛਾ ਅੱਛਾ ਅੱਛਾ, ਆ ਜਾਓ ਆ ਜਾਓ, ਹੁਣ ਬੱਚੇ ਦੀ ਰਿਪੋਰਟ ਕਾਰਡ
ਇਹ
ਸਟੋਰੀ ਨਾ ਦੱਸ ਦਿਓ।
ਮੰਮੀ ਦੇ ਹੈ ਨਾ ਸਾਹਮਣੇ ਸਾਹਮਣੇ। ਸੋ ਹਾਂਜੀ, ਹੁਣ ਦੱਸੋ ਕੀ ਕਹਿ ਰਹੇ ਸੀ?
ਹਾਂਜੀ ਹਾਂਜੀ, ਮੈਂ ਕਹਿ ਰਹੀ ਸੀ ਵੀ ਇਹ ਛੋਟਾ ਹੁੰਦਾ ਕੋਈ ਸ਼ਰਾਰਤੀ ਨਹੀਂ ਸੀਗਾ।
ਜੀ।
ਤੇ ਉਹ ਰੱਖਿਆ ਦਬਦਬਾ ਜੇ ਚ ਐਮਐਲਏ ਸਾਹਿਬ ਨੇ ਵੀ ਹੈਂ ਖੋਲ
ਅੱਛਾ, ਕਹਿੰਦੇ ਵੀ ਕੁੱਟ ਪੈਂਦੀ ਸੀ ਪਰ ਰੋਣ ਨਹੀਂ ਸੀ ਦਿੰਦੇ।
ਕੁੱਟ ਤਾਂ ਪੈ ਜਾਂਦੇ ਸੀ।
ਬਹੁਤ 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 ਕੁੱਟ ਪਈ ਹੈ, ਮੈਂ ਤਾਂ ਇੰਟਰਵਿਊ 'ਚ ਪਹਿਲਾਂ ਵੀ ਦੱਸ ਕੇ ਹਟਿਆ ਸੀਗਾ।
ਜੀ ਜੀ ਜੀ, ਮੇਰੀ ਵੀ ਤੁਸੀਂ ਦੱਸਿਆ ਸੀ।
ਮੰਮੀ ਨੇ ਘੱਟ ਕੁੱਟਿਆ, ਮੰਮੀ ਨੇ ਘੱਟ ਕੁੱਟਿਆ, ਹਾਂ, ਡੈਡੀ ਨੇ ਬਹੁਤ ਕੁੱਟਿਆ।
ਮੈਂ ਨਹੀਂ ਕੁੱਟਿਆ ਇਹਨੂੰ, ਮੈਂ ਤਾਂ ਲਾਡ 'ਚ ਹੀ ਰੱਖਿਆ। ਮੈਂ ਇਹਦੇ ਪਿੱਛੇ ਇਹਦੇ ਡੈਡੀ ਨਾਲ ਵੀ ਲੜ ਪੈਂਦੀ ਵੀ ਕੀ ਗੱਲ ਇੰਨਾ ਕਿਉਂ ਮੇਰੇ ਬੱਚੇ ਨੂੰ ਝਿੜਕਦੇ ਹੋ ਨਾ।
ਅੱਛਾ, ਹਾਂਜੀ।
ਤੇ ਉਹ ਤਾਂ ਪਤਾ ਹੈ ਵੀ ਉਹ ਵੀ ਆਂਢ ਗੁਆਂਢ ਦੀ ਕੁੜੀ ਨੇ ਇੱਕ ਆਈ, ਉਹ ਕਹਿੰਦੀ ਇਹਦੇ ਨੈਣ ਨਕਸ਼ ਦੇਖੋ।
ਪਰ ਮੈਂ ਐਕਟਰ ਤਾਂ ਬਣਨਾ ਚਾਹੁੰਦਾ ਸੀ, ਇਹ ਤਾਂ ਤੁਹਾਨੂੰ ਪਤਾ ਨਾ।
ਮਾਸਟਰ ਜੀ ਦੇ ਅੱਗੇ ਮਾਸਟਰ ਜੀ ਸੀ, ਮਾਸਟਰ ਜੀ ਦੇ ਬੇਟੇ ਦੇ ਨੈਣ ਨਕਸ਼ ਐਕਟਰਾਂ ਵਰਗੇ ਆ।
ਅੱਛਾ ਅੱਛਾ
ਹੁਣ ਉਹ ਗੱਲ ਯਾਦ ਆਉਂਦੀ ਹੈ ਵੀ ਐਕਟਰ ਬਣ ਗਏ ਹੈ ਨਾ।
ਅੱਛਾ, ਤੇ ਹੁਣ ਜਦੋਂ ਅੱਜ ਦੇਖਿਆ ਲੋਕੀ ਤਾੜੀਆਂ ਮਾਰ ਰਹੇ ਸੀ ਹੈਨਾ, ਵੀ ਖੁਸ਼ ਹੋ ਰਹੇ ਸੀ, ਮੰਮਾ ਕੀ ਬੈਠੇ ਸੋਚ ਰਹੇ ਸੀ Harsimran ਦੇ?
ਹਾਂਜੀ ਹਾਂਜੀ, ਬਹੁਤ ਖੁਸ਼ੀ ਨੇ, ਬਹੁਤ ਖੁਸ਼ ਹੋਈ ਮੈਂ। ਤੇ ਪਿੱਛੇ ਜੇ ਆ ਕੇ ਤਾਂ ਮੈਨੂੰ ਜਦੋਂ ਮਾਂ ਮਾਂ ਜੇ ਕਰਨ ਲੱਗੇ, ਮੈਨੂੰ ਆਏ ਦੁੱਖ ਜਿਹਾ ਆਇਆ ਵੀ ਆਹ ਦਿਨ ਨਾ ਕਿਸੇ ਨੂੰ ਦਿਖਾਵੇ ਪਰਮਾਤਮਾ, ਮਾਂ ਬਾਪ ਤਾਂ ਨਾਲ ਹੀ ਹੋਣਾ ਹੈ ਨਾ।
ਜੀ।
ਤੇ ਉਹ ਜਿੰਨੇ ਵੀ ਇਹਦੇ ਦੋਸਤ ਆ ਸਾਰੇ ਮੈਂ Harsimran ਨੂੰ ਸਮਝਦੀ ਹਾਂ, ਹੈ ਨਾ।
ਜੀ।
ਤੇ ਇਹ ਵੀ ਸਾਰੀਆਂ ਮਾਵਾਂ ਨੂੰ ਮਾਵਾਂ ਹੀ ਸਮਝਦਾ, ਭੱਜ ਕੇ ਮਿਲਦਾ ਮੇਰੇ ਵਾਂਗ।
ਅੱਛਾ
ਹਾਂ, ਐ ਨਹੀਂ ਵੀ ਮੇਰਾ ਇਕੱਲੇ ਦਾ ਹੀ ਹੈ, ਬਹੁਤ ਮਾਵਾਂ ਇਹਦੇ
ਜੀ ਜੀ
ਚਲੋ ਸਾਰਿਆਂ ਦਾ
ਲਈ।
ਜੀ। ਨਹੀਂ, ਬਹੁਤ ਵਧੀਆ ਗੱਲ ਹੈ। Harsimran, ਅੱਜ ਮੰਮਾ ਨਾਲ ਬੈਠ ਕੇ ਬਹੁਤ ਫਿਲਮਾਂ ਦੇਖੀਆਂ ਹੋਣਗੀਆਂ, ਅੱਜ ਆਪਣੀ ਖੁਦ ਦੀ ਫਿਲਮ ਦੇਖੀ ਹੈ।
ਨਹੀਂ, ਬੜਾ ਇੱਕ ਤਾਂ ਫਿਲਮ ਵੀ ਇਮੋਸ਼ਨਲ ਸੀ, ਫਿਰ ਦੂਜਾ ਇਹ ਹੈ ਵੀ ਫੈਮਿਲੀ ਨਾਲ ਸੀ।
ਜੀ
ਮੇਰੇ ਲਈ ਇੱਕ ਕਿਸਮ ਨਾਲ ਫਿਲਮਾਂ ਦੀ ਸ਼ੁਰੂਆਤ ਹੁਣ ਹੋ ਰਹੀ ਹੈ ਲੀਡ ਰੋਲ ਤੇ।
ਜੀ,
ਸੋ ਮਾਲਕ ਦਾ ਬਸ ਸ਼ੁਕਰੀਆ, ਬਹੁਤ ਸ਼ੁਕਰਾਨਾ ਮਾਲਕ ਦਾ, ਉਹਨਾਂ ਨੇ ਆਹ ਦਿਨ ਲਿਆਂਦਾ ਤੇ ਨਾਲ ਦੇਖ ਰਹੇ ਹਾਂ।
ਰਾਈਟ। ਕਿੰਨੇ ਟਾਈਮ ਬਾਅਦ ਸਿਨੇਮਾ 'ਚ ਮੰਮੀ ਨਾਲ ਬਹਿ ਕੇ ਫਿਲਮ ਦੇਖੀ ਹੈ?
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਜੋੜੀ ਦੇਖੀ ਸੀ ਲਾਸਟ ਟਾਈਮ, ਹਨਾ?
ਜੋੜੀ ਦੇਖੀ।
ਜੋੜੀ ਦੇਖੀ ਸੀ, ਬਾ ਮੇਰੀਆਂ ਹੀ ਦੇਖਦੇ ਆ ਜ਼ਿਆਦਾ ਤਾਂ।
ਅੱਛੀ ਗੱਲ ਹੈ, ਜਦੋਂ ਬੇਟਾ ਹੀ ਹੀਰੋ ਹੋਵੇ ਫਿਰ ਲੋੜ ਵੀ ਕੀ ਹੈ।
ਹਾਂਜੀ ਹਾਂਜੀ।
ਓਕੇ, ਸੋ ਭੈਣਾਂ ਨਾਲ ਮਿਲਦੇ ਆ, ਤੁਸੀਂ ਵਾਰੋ ਵਾਰੀ ਅੱਗੇ ਹੈ ਨਾ, ਆ ਜਾਓ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Harsimran ਦੇ ਤੁਸੀਂ ਸਿਸਟਰ ਹੋ, ਆ ਜਾਓ, ਆ ਜਾਓ ਸਾਡੇ ਕੋਲ। ਅੱਛਾ, ਚਲੋ ਜਾਓ, ਚਲੋ ਜਾਓ। ਓਕੇ ਓਕੇ, ਮੈਂ ਸਭ ਹੋਇਆ ਪਿਆ, ਸਾਰੇ ਪਰਿਵਾਰ ਨੂੰ ਮਿਲਣ ਲਈ ਬੇਤਾਬ ਨੇ। ਜਾਓ ਮਾਤਾ ਜੀ ਤੁਸੀਂ, ਕੋਈ ਨਾ। ਹਾਂਜੀ, ਸੋ Harsimran ਬਾਰੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਅੱਜ ਉਹਨਾਂ ਦੀ ਫਿਲਮ ਦੇਖ ਕੇ ਆਏ ਹੋ।
ਫਿਲਮ ਸਾਨੂੰ ਬਹੁਤ ਅੱਛੀ ਲੱਗੀ ਜੀ। ਪਹਿਲੀ ਗੱਲ ਤਾਂ ਇਹ ਮੇਰੇ ਤੋਂ ਛੋਟਾ, ਸਾਡੇ ਦੋਵਾਂ ਭੈਣਾਂ ਤੋਂ ਇਹ ਛੋਟਾ ਹੈ, ਬੜਾ ਲਾਡਲਾ ਹੈ, ਪਿਆਰ ਵੀ ਬਹੁਤ ਕਰਦਾ, ਇੱਜ਼ਤ ਕਰਦਾ।
ਜੀ। ਦੂਸਰੀ ਸਿਸਟਰ ਕੌਣ ਨੇ? ਅੱਛਾ, ਅੱਗੇ ਬੁਲਾਓ ਨਾ, ਆਓ।
ਇਹ ਮੇਰੀ ਫਰੈਂਡਸ ਨੇ। ਹਾਂਜੀ ਹਾਂ।
ਅੱਛਾ,
ਤੇ ਅੱਜ ਮੂਵੀ ਦੇਖੀ ਆ ਪਹਿਲਾਂ ਵੀ, ਕਿਉਂਕਿ ਇਹਨੂੰ ਸਿੰਗਿੰਗ 'ਚ ਇਹ ਕਾਫੀ ਟਾਈਮ ਹੋ ਗਿਆ ਇਹਨੂੰ ਆਉਂਦੇ ਨੂੰ, ਵੈਸੇ ਸਕਰੀਨ 'ਤੇ ਦੇਖਦੇ ਰਹਿੰਦੇ ਹਾਂ।
ਹੂੰ।
ਪਹਿਲਾਂ ਜੋੜੀ ਮੂਵੀ ਦੇਖੀ, ਬਹੁਤ ਅੱਛੀ ਲੱਗੀ। ਅੱਜ ਦੀ ਜਿਹੜੀ ਮੂਵੀ ਦੇਖੀ ਉਹ ਵੀ ਬਹੁਤ ਅੱਛੀ ਲੱਗੀ, ਵਿੱਚ ਇਮੋਸ਼ਨਲ ਅਸੀਂ ਬਹੁਤ ਹੋ ਗਏ ਸੀ। ਬਾਅਦ 'ਚ ਤਾਂ ਮੈਂ ਮੰਮਾ ਨੂੰ ਚੁੱਪ ਕਰਾਉਂਦੀ ਰਹੀ।
ਬੜੇ ਜਣੇ ਕਹਿ ਰਹੇ ਸੀ Harsimran ਦੇ ਨਾਲ ਜਿੰਨੇ ਵੀ ਜਣੇ ਆਏ ਆ, ਜਿੰਨੇ ਵੀ ਉੱਥੇ ਆਡੀਅੰਸ ਬੈਠੀ ਸੀ, ਬੜੇ ਜਣੇ ਕਹਿ ਰਹੇ ਸੀ ਅਸੀਂ ਕੁਝ ਸੀਨਸ ਨੂੰ ਦੇਖ ਕੇ Harsimran ਨੂੰ ਬਹੁਤ ਇਮੋਸ਼ਨਲ ਹੋ ਗਏ ਸੀ। ਭੈਣ ਕਦੋਂ ਇਮੋਸ਼ਨਲ ਹੋਈ ਆ ਸਭ ਤੋਂ ਵੱਧ?
ਜਸਟ ਪਹਿਲੇ ਤਾਂ ਸਟਾਰਟਿੰਗ ਦੇ ਵਿੱਚ ਹੋ ਗਈ ਸੀ ਜਦੋਂ ਉਹਨਾਂ ਦਾ ਐਕਸੀਡੈਂਟ ਸੀਨ ਦਿਖਾਇਆ ਸੀ, ਤੇ ਬਸ ਜਾਂ ਸਭ ਬਾਅਦ ਵਿੱਚ ਜਦੋਂ ਉਹਨਾਂ ਨੂੰ ਫੈਮਿਲੀ ਯਾਦ ਆਉਂਦੀ ਆ, ਆਪਦੀ ਮੰਮਾ ਦੀ ਯਾਦ ਆਉਂਦੀ ਆ, ਉਹ ਬੋਲਦੇ ਆ ਵੀ ਮਾਂ ਮਾਂ ਇੱਦਾਂ ਕਰਦੇ ਆ। That time was very difficult for me.
ਜੀ।
ਔਰ thank you so ਮੱਚ ਕਿ ਮੈਨੂੰ ਪ੍ਰਾਊਡ ਹੈ ਕਿ ਮੈਂ ਇਹਦੀ ਸਿਸਟਰ ਹਾਂ, ਔਰ ਪਰਮਾਤਮਾ ਕਰੇ ਇਹਨੂੰ ਹੋਰ ਤਰੱਕੀਆਂ ਦੇ।
ਅੱਛਾ, ਮੈਨੂੰ ਇੱਕ ਸੱਚੀ ਗੱਲ ਦੱਸਿਓ ਕਿ ਸਿੰਗਰ ਔਰ ਐਕਟਰ ਤੇ ਉਹ ਬਣਨਾ ਹੀ ਚਾਹੁੰਦੇ ਸੀਗੇ, ਠੀਕ ਹੈ, ਪਰ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦੀ ਕਿ ਭਰਾ ਕਿੰਨਾ ਕੁ ਸ਼ਰਾਰਤੀ ਸੀਗਾ, ਕੁੱਟ ਪਵਾਉਂਦਾ ਸੀਗਾ ਜਾਂ ਕੁੱਟ ਤੁਹਾਡੇ ਕੋਲੋਂ ਵੀ ਖਾਂਦਾ ਸੀਗਾ?
ਇਹ ਲੜਾਈ ਸਾਡੇ 'ਚ ਬਹੁਤ ਹੁੰਦੀ ਸੀ, ਬਹੁਤ ਹੁੰਦੀ ਸੀ।
ਹੁੰਦੀ ਸੀ? ਕਿਹੜੀ ਗੱਲ ਨੂੰ ਲੈ ਕੇ?
ਵੈਸੇ ਛੋਟੀਆਂ ਛੋਟੀਆਂ ਗੱਲਾਂ 'ਤੇ ਹੋ ਜਾਂਦੀ ਸੀ ਲੜਾਈ ਤਾਂ।
ਓਕੇ।
ਮੈਂ ਵਿਚਾਲੇ ਆ, ਇੱਕ ਵੱਡੇ ਸਿਸਟਰ ਹੈਗੇ ਆ, ਪਰ ਐਂ ਆ ਵੀ ਜਿੰਨਾ ਅਸੀਂ ਲੜਦੇ ਸੀ ਪਿਆਰ ਵੀ ਅਸੀਂ ਓਨੇ ਕਰਦੇ ਸੀ।
ਹੂੰ।
5 ਮਿੰਟ ਬਾਅਦ ਅਸੀਂ ਬੋਲ ਪੈਂਦੇ ਹਾਂ, ਕੋਈ ਇੱਦਾਂ ਨਹੀਂ ਹੈਗਾ ਕਿ ਮਨ ਦੇ ਵਿੱਚ ਗੁੱਸਾ ਰੱਖੀ ਫਿਰਦੇ ਹਾਂ।
ਜੀ
ਅਤੇ ਉਹ ਹੁਣ ਤੱਕ ਸਾਡਾ ਇੱਦਾਂ ਹੀ ਚੱਲਦਾ, ਹੁਣ ਵੀ ਬੋਲ ਪੈਂਦੇ ਹਾਂ, ਹੁਣ ਵੀ ਲੜ ਪੈਂਦੇ ਹਾਂ, ਪਰ ਵਧੀਆ ਲੱਗਦਾ।
ਜੀ। ਸਭ ਨੂੰ ਪਤਾ ਹੈ ਕਿ ਤੁਹਾਡੀ ਜਿਹੜੀ ਫੈਮਿਲੀ ਬੈਕਗ੍ਰਾਉਂਡ ਹੈ, ਫਾਦਰ ਸਾਹਿਬ ਪੋਲਿਟਿਕਸ 'ਚ ਹੈਗੇ ਨੇ, ਐਮਐਲਏ ਸਾਹਿਬ ਹੈ ਨਾ। ਸੋ ਕਿੰਨੇ ਟਾਈਮ ਬਾਅਦ ਸਾਰਾ ਪਰਿਵਾਰ ਬੈਠ ਕੇ ਫਿਲਮਾਂ ਦੇਖਣ, ਕਿਉਂਕਿ ਪੋਲੀਟੀਸ਼ੀਅਨਸ ਕੋਲ ਟਾਈਮ ਨਹੀਂ ਹੁੰਦਾ, Harsimran ਆਸਟ੍ਰੇਲੀਆ ਰਹਿੰਦੇ ਨੇ, ਸੋ ਕਿੰਨੇ ਟਾਈਮ ਬਾਅਦ ਪੂਰਾ ਪਰਿਵਾਰ ਅੱਜ ਸਿਨੇਮਾ 'ਚ ਆਇਆ ਹੈ?
ਅੱਜ ਅਸੀਂ ਤੁਹਾਨੂੰ ਦੱਸਿਆ, ਮੰਮਾ ਨੇ ਪਹਿਲੇ ਦੱਸਿਆ ਵੀ ਪਹਿਲਾਂ ਜੋੜੀ ਮੂਵੀ ਆਈ ਸੀ, ਉਦੋਂ ਅਸੀਂ ਸਾਰਿਆਂ ਨੇ ਇਕੱਠੀ ਦੇਖੀ ਸੀ।
ਜੀ,
ਹੁਣ ਇਵਨ ਤਾਂ ਹੁਣ ਛੁੱਟੀਆਂ ਸੀ, ਅਸੀਂ ਛੁੱਟੀਆਂ ਪਿੰਡ ਗਏ ਹੋਏ ਸੀ, ਪਰ ਸਪੈਸ਼ਲੀ ਮੂਵੀ ਦੇਖਣ ਲਈ ਅਸੀਂ ਉਰੇ ਆਏ ਹਾਂ।
ਕੀ ਬਾਤ ਹੈ।
ਬਠਿੰਡਾ ਤੋਂ ਆਏ ਹਾਂ ਅਸੀਂ ਸਪੈਸ਼ਲ, ਕਿ ਆਪਾਂ ਇਕੱਠਿਆਂ ਨੇ ਮੂਵੀ ਦੇਖਣੀ ਆ ਔਰ ਬੜਾ ਚੰਗਾ ਲੱਗਿਆ ਜੀ ਅੱਜ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਵੀਡੀਓ ਕਾਲਸ ਵੀ ਕਰ ਲੈਂਦੇ ਹਾਂ, ਗੱਲਾਂ ਵੀ ਕਰ ਲੈਂਦੇ ਹਾਂ, ਪਰ ਕਿੰਨਾ ਕੁ ਔਖਾ ਹੁੰਦਾ ਇੱਕ ਭੈਣ ਦੇ ਲਈ ਜਦੋਂ ਭਰਾ ਸੱਤ ਸਮੁੰਦਰ ਪਾਰ ਹੁੰਦਾ, ਕਿਉਂਕਿ ਸਭ ਨੂੰ ਪਤਾ ਹੈ ਆਸਟ੍ਰੇਲੀਆ ਰਹਿੰਦੇ ਨੇ।
ਜੀ, ਪਹਿਲਾਂ ਪਹਿਲਾਂ ਅਸੀਂ ਬਹੁਤ ਔਖਾ ਟਾਈਮ ਦੇਖਿਆ ਸੀ, ਕਿਉਂਕਿ ਇਹਨੂੰ ਬਹੁਤ ਟਾਈਮ ਹੋ ਗਿਆ ਆਸਟ੍ਰੇਲੀਆ ਗਏ ਨੂੰ, ਤੇ ਪਰ ਜਦੋਂ ਦੇ ਕਿ WhatsApp ਕਾਲ ਹੋ ਗਈ, ਵੀਡੀਓ ਕਾਲ ਹੋ ਗਈ ਹੈ ਨਾ, ਉਦੋਂ ਤੱਕ ਤਾਂ ਥੋੜ੍ਹਾ ਈਜ਼ੀ ਹੋ ਗਿਆ। ਬਾਕੀ ਇਹਦੀ ਲਾਈਨ ਇੱਦਾਂ ਦੀ ਹੋਣ ਕਰਕੇ ਜ਼ਿਆਦਾ ਟਾਈਮ ਨਹੀਂ ਰਹਿੰਦਾ ਇਹ, ਕਦੇ ਤਾਂ 10 ਦਿਨਾਂ ਤੋਂ ਵੀ ਆ ਜਾਂਦਾ, 2 ਮਹੀਨੇ 3 ਮਹੀਨੇ ਇੱਦਾਂ ਦੀ ਆ ਜਾਂਦਾ, ਪਰ ਹੁਣ ਥੋੜ੍ਹਾ ਜਿਹਾ ਸੌਖਾ ਹੋ ਗਿਆ, ਵਧੀਆ ਲੱਗਦਾ।
ਕੋਈ ਵੈਸੇ ਤਾਂ ਭੈਣਾਂ ਐਕਸਪ੍ਰੈਸਿਵ ਹੁੰਦੀਆਂ, ਕਹਿ ਸਕਦੀਆਂ ਆਪਣੇ ਭਰਾ ਨੂੰ, ਪਰ ਕੋਈ ਇਹੋ ਜਿਹੀ ਗੱਲ ਹੈ ਜੋ ਅੱਜ ਪ੍ਰਾਊਡਲੀ ਤੁਸੀਂ ਉਹਨਾਂ ਦੇ ਫੈਨਸ ਨੂੰ, ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ Harsimran ਦੇ ਬਾਰੇ?
ਅਸੀਂ ਕਹਿੰਦੇ ਹਾਂ ਵੀ ਜਸਟ ਕਈ ਵਾਰੀ ਨਾ ਲੋਕਾਂ ਨੂੰ ਲੱਗਦਾ ਵੀ ਇਹ ਦੇਖਣ ਨੂੰ ਥੋੜ੍ਹਾ ਗੁੱਸੇ ਵਾਲਾ ਲੱਗਦਾ, ਪਰ ਇਹ is very emotional. ਸਾਡੇ ਨਾਲ ਇਮੋਸ਼ਨਲੀ ਬਹੁਤ ਅਟੈਚ ਹੈ ਇਹ ਸਾਰਿਆਂ ਨਾਲ, ਸਿਸਟਰ ਨਾਲ, ਮੰਮਾ ਨਾਲ। ਇਹਦੇ ਅੰਦਰੋਂ ਇੰਨਾ ਸੋਫਟ ਹੈ ਨਾ, ਜਿੰਨਾ ਉੱਪਰੋਂ ਇਹ ਸਖਤ ਕਵੀ ਕਿਸੇ ਨੂੰ ਲੱਗਦਾ ਹੈ, ਪਰ ਓਨਾ ਹੈ ਨਹੀਂ, ਬਹੁਤ ਨਰਮ ਹੈ ਔਰ ਮਾੜਾ ਤਾਂ ਨਹੀਂ ਕਿਸੇ ਦਾ ਸੋਚਿਆ ਕਦੇ ਵੀ ਇਹਨੇ। ਔਰ thank you, ਅਸੀਂ ਕਹਿੰਦੇ ਹਾਂ ਵਾਹਿਗੁਰੂ ਜੀ ਨੂੰ ਕਿ ਸਾਨੂੰ ਇੱਦਾਂ ਦਾ ਭਰਾ ਰੱਬ ਨੇ ਦਿੱਤਾ।
ਕੀ ਬਾਤ ਹੈ,
ਪਰਮਾਤਮਾ ਲੰਮੀਆਂ ਉਮਰਾਂ ਕਰੇ ਇਹਨਾਂ ਦੀਆਂ ਔਰ ਤਰੱਕੀਆਂ ਬਖਸ਼ੇ, ਔਰ thank you so much.
thank you so much ਤੁਹਾਡਾ ਭੈਣੇ, ਔਰ ਇਹੀ ਉਮੀਦ ਕਰਦੇ।
ਮੈਂ ਤੁਹਾਨੂੰ ਬਹੁਤ ਦੇਖਦੀ ਹਾਂ,
ਅੱਛਾ ਹਾਂ, thank you, thank you so much, ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਦੇਖਦੇ ਹਾਂ, ਹਾਂਜੀ ਹਾਂ।
ਪਰ ਮੇਰੀ ਬਸ ਤੁਹਾਡੇ ਲਈ ਇਹੀ ਦੁਆ ਹੈ ਕਿ ਤੁਹਾਡੇ ਸਾਰੇ ਪਰਿਵਾਰ ਦੀ ਉਮਰ ਲੰਬੀ ਹੋਵੇ, ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਸੁਪਨੇ ਮੁਕੰਮਲ ਹੋਣ। Thank you, thank you so much, thank you.
Thank you ਜੀ।